ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਡਰਾਈ ਫਰੂਟਸ ਪਾ ਕੇ ਬਣਾਵਾਂਗੇ। ਇਹ ਪਿੰਨੀਆਂ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਗੀਆਂ। ਇਹਨਾਂ ਪਿੰਨੀਆਂ ਨੂੰ ਤੁਸੀਂ ਬਣਾ ਕੇ ਪੰਦਰਾਂ ਤੋਂ ਵੀਹ ਦਿਨਾਂ ਲਈ ਸਟੋਰ ਕਰਕੇ ਰੱਖ ਸਕਦੇ ਹੋ। ਅਲਸੀ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡਸ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਆ। ਇਹਦੀ ਤਸੀਰ ਗਰਮ ਹੁੰਦੀ ਆ। ਠੰਡ ਦੇ ਮੌਸਮ ਦੇ ਵਿੱਚ ਜੇ ਅਸੀਂ ਇਹਨੂੰ ਬਣਾ ਕੇ ਖਾਂਦੇ ਆ ਤੇ ਸਾਨੂੰ ਇਹ ਠੰਡ ਤੋਂ ਵੀ ਬਚਾ ਕੇ ਰੱਖੂਗੀ ਤੇ ਸਾਡੇ ਸਰੀਰ ਦੇ ਵਿੱਚ ਗਰਮੈਸ਼ ਵੀ ਪੈਦਾ ਕਰੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨਜੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ punjabi cooking ਚੈਨਲ ਤੇ। ਜੇ ਤੁਸੀਂ ਹਜੇ ਤੱਕ punjabi cooking ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਜਿਹੜਾ ਆਪਾਂ ਸਮਾਨ ਲਿਆ ਆ ਉਹ ਮੈਂ ਤੁਹਾਨੂੰ ਨਾਪ ਉਹਦਾ ਦੱਸ ਦਿੰਦੀ ਆ। ਜੇ ਤੁਸੀਂ ਗ੍ਰਾਮ ਦੇ ਵਿੱਚ ਦੇਖਣਾ ਆ ਤਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖਿਆ ਹੋਇਆ ਮਿਲ ਜੂਗਾ। ਪਿੰਨੀਆਂ ਬਣਾਉਣ ਵਾਸਤੇ ਤਿੰਨ ਸੌ ਗ੍ਰਾਮ ਆਪਾਂ ਅਲਸੀ ਦੇ ਬੀ ਲਏ ਆ। ਬਾਜ਼ਾਰ ਦੇ ਵਿੱਚ ਪੀਸੀ ਹੋਈ ਅਲਸੀ ਵੀ ਮਿਲ ਜਾਂਦੀ ਆ, ਪਰ ਆਪਾਂ ਇਹਦੇ ਬੀ ਲਿਆ ਕੇ ਇਹਨਾਂ ਨੂੰ ਭੁੰਨ ਕੇ ਫੇਰ ਅਸੀਂ ਪੀਸਣਾ ਆ। ਆਟਾ, ਦੇਸੀ ਘਿਓ ਤੇ ਗੁੜ, ਇਹ ਤਿੰਨੇ ਚੀਜ਼ਾਂ ਦੀ ਮਾਤਰਾ ਢਾਈ ਢਾਈ ਸੌ ਗ੍ਰਾਮ ਆ। ਤੁਸੀਂ ਅਲਸੀ ਜਿਹੜੀ ਆ ਥੋੜੀ ਵੱਧ ਪਾਣੀ ਆ, ਜਿਵੇਂ ਹੁਣ ਮੈਂ ਤਿੰਨ ਸੌ ਗ੍ਰਾਮ ਲਈ ਆ। ਤੁਸੀਂ ਜ਼ਿਆਦਾ ਪਿੰਨੀਆਂ ਬਣਾਉਣੀਆਂ ਹੋਵੇ ਤਾਂ ਵੀ ਤੁਸੀਂ ਇਸੇ ਤਰ੍ਹਾਂ ਨਾਪ ਜਿਹੜਾ ਡਬਲ ਕਰ ਲੈਣਾ ਆ। ਸੌਗੀ, ਕਾਜੂ, ਬਦਾਮ ਤੇ ਚਾਰੇ ਗੂੰਦਾਂ ਇਹ ਅਸੀਂ ਲਈਆਂ ਆ ਚਾਲੀ ਚਾਲੀ ਗ੍ਰਾਮ। ਇੱਕ ਚਮਚਾ ਸੁੰਢ ਦਾ ਪਾਊਡਰ ਆ ਤੇ ਇੱਕ ਚਮਚਾ ਲਿਆ ਆ ਇਲਾਇਚੀ ਪਾਊਡਰ। ਕੜਾਈ ਰੱਖ ਦਾਂਗੇ ਚੁੱਲ੍ਹੇ ਤੇ। ਸਭ ਤੋਂ ਪਹਿਲਾਂ ਅਸੀਂ ਅਲਸੀ ਨੂੰ ਭੁੰਨ ਕੇ ਤਿਆਰ ਕਰਾਂਗੇ। ਘੱਟ ਸੇਕ ਦੇ ਉੱਤੇ ਸੱਤ ਤੋਂ ਅੱਠ ਮਿੰਟ ਤੱਕ ਅਸੀਂ ਅਲਸੀ ਨੂੰ ਭੁੰਨਣਾ ਆ। ਬਾਕੀ ਜਦੋਂ ਅਲਸੀ ਭੁੰਨੀ ਜਾਂਦੀ ਆ ਉਹਦੇ ਵਿੱਚੋਂ ਚਟਕਣ ਦੀ ਆਵਾਜ਼ ਆ ਜਾਂਦੀ ਆ, ਰੰਗ ਵੀ ਅਲਸੀ ਦਾ ਥੋੜਾ ਜਿਹਾ ਬਦਲ ਜਾਂਦਾ ਤੇ ਇੱਕ ਚਮਕ ਆ ਜਾਂਦੀ ਅਲਸੀ ਦੇ ਉੱਤੇ ਤੇ ਪਤਾ ਲੱਗ ਜਾਂਦਾ ਕਿ ਅਲਸੀ ਭੁੰਨੀ ਗਈ ਆ। ਲਗਾਤਾਰ ਹਿਲਾਉਂਦੇ ਹੋਏ ਅਲਸੀ ਨੂੰ ਅਸੀਂ ਭੁੰਨ ਲਿਆ। ਅਲਸੀ ਹੋ ਗਈ ਤਿਆਰ, ਚਟਕਣ ਦੀ ਆਵਾਜ਼ ਆਉਣ ਲੱਗ ਗਈ। ਆ ਦੇਖੋ, ਇੱਕ ਚਮਕ ਆ ਗਈ ਅਲਸੀ ਦੇ ਉੱਤੇ। ਅਲਸੀ ਨੂੰ ਹੁਣ ਅਸੀਂ ਪਲੇਟ 'ਚ ਕੱਢ ਲੈਣਾ ਆ, ਥੋੜਾ ਠੰਡਾ ਕਰਕੇ ਇਹਨੂੰ ਅਸੀਂ ਪੀਸ ਲਾਂਗੇ। ਉਸੇ ਕੜਾਈ ਨੂੰ ਹੁਣ ਅਸੀਂ ਫੇਰ ਲੈ ਲੈਣਾ। ਇਹਦੇ ਵਿੱਚ ਅਸੀਂ ਦੋ ਤਿੰਨ ਚਮਚੇ ਘਿਓ ਦੇ ਪਾ ਦੇਣੇ। ਘਿਓ ਨੂੰ ਗਰਮ ਕਰ ਲਾਂਗੇ। ਘਿਓ ਨੂੰ ਆਪਾਂ ਗਰਮ ਕਰ ਲਿਆ। ਗੂੰਦਾਂ ਅਸੀਂ ਦੋ ਵਾਰੀ ਕਰਕੇ ਤਲਣੀਆਂ ਆ, ਇੱਕੋ ਵਾਰੀ ਸਾਰੀਆਂ ਨਹੀਂ ਪਾਣੀਆਂ। ਸੇਕ ਨਾ ਤਾਂ ਬਹੁਤ ਜ਼ਿਆਦਾ ਤੇਜ਼ ਚਾਹੀਦਾ ਗੂੰਦਾਂ ਨੂੰ ਤਲਣ ਵਾਸਤੇ, ਨਾ ਬਹੁਤ ਜ਼ਿਆਦਾ ਘੱਟ ਚਾਹੀਦਾ। ਉਸੇ ਘਿਓ ਦੇ ਵਿੱਚ ਅਸੀਂ ਬਦਾਮ ਪਾ ਦੇਣੇ ਆ ਤੇ ਕਾਜੂ ਵੀ ਪਾ ਦੇਣੇ ਆ।
ਜਦੋਂ ਅਸੀਂ ਡਰਾਈ ਫਰੂਟਸ ਘਿਓ ਦੇ ਵਿੱਚ ਇੱਦਾਂ ਥੋੜ੍ਹੇ ਭੁੰਨ ਕੇ ਫੇਰ ਆਪਾਂ ਪਿੰਨੀਆਂ ਦੇ ਵਿੱਚ ਪਾਉਂਦੇ ਆ, ਤਾਂ ਡਰਾਈ ਫਰੂਟਸ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੇ ਆ, ਕਿਉਂਕਿ ਇਹਨਾਂ ਦੇ ਵਿੱਚ ਥੋੜ੍ਹਾ ਕੁਰਕੁਰਾਪਨ ਆ ਜਾਂਦਾ ਆ। ਦੋਨਾਂ ਨੂੰ ਆਪਾਂ ਭੁੰਨ ਲਿਆ, ਹੁਣ ਅਸੀਂ ਇਹਦੇ 'ਚ ਸੌਗੀ ਪਾ ਦੇਣੀ ਆ। ਸੌਗੀ ਨੂੰ ਅਖੀਰ 'ਚ ਪਾਉਣਾ ਆ। ਜਿਹੜਾ ਬਾਕੀ ਦਾ ਘਿਓ ਰਹਿ ਗਿਆ ਉਹ ਆਪਾਂ ਪਾ ਲੈਣਾ। ਆਟਾ ਪਾ ਦਾਂਗੇ। ਘੱਟ ਸੇਕ ਦੇ ਉੱਤੇ ਅਸੀਂ ਆਟੇ ਨੂੰ ਭੁੰਨਣਾ ਆ। ਜਦੋਂ ਤੱਕ ਅਸੀਂ ਆਟੇ ਨੂੰ ਭੁੰਨਦੇ ਪਏ ਆ, ਅਲਸੀ ਵੀ ਆਪਾਂ ਪੀਸ ਲਾਂਗੇ ਤੇ ਜਿਹੜੇ ਡਰਾਈ ਫਰੂਟਸ ਆ ਉਹਨਾਂ ਨੂੰ ਵੀ ਅਸੀਂ ਥੋੜ੍ਹਾ ਦਰਦਰਾ ਕਰ ਲੈਂਦੇ ਆ। ਅਲਸੀ ਨੂੰ ਜਦੋਂ ਪੀਸਣਾ ਆ, ਇਹਨੂੰ ਥੋੜ੍ਹਾ ਦਰਦਰਾ ਰੱਖਣਾ ਆ, ਇਹਦਾ ਇੱਕਦਮ ਪਾਊਡਰ ਨਹੀਂ ਬਣਾਉਣਾ। ਸਾਰੀ ਅਲਸੀ ਆਪਾਂ ਪੀਸ ਕੇ ਤਿਆਰ ਕਰ ਲਈ। ਹੁਣ ਅਸੀਂ ਡਰਾਈ ਫਰੂਟਸ ਤੇ ਗੂੰਦਾਂ ਇਹਨਾਂ ਨੂੰ ਵੀ ਥੋੜ੍ਹਾ ਦਰਦਰਾ ਕਰ ਲੈਣਾ ਹੈ। ਹੁਣ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮ ਇਹ ਪਾ ਦੇਣੇ ਆ। ਇੱਧਰ ਆਟੇ ਨੂੰ ਭੁੰਨਦੇ ਹੋਏ ਵੀ ਅੱਠ ਦਸ ਮਿੰਟ ਹੋ ਗਏ ਆ। ਆਟੇ ਦਾ ਰੰਗ ਦੇਖੋ ਕਾਫੀ ਜ਼ਿਆਦਾ ਲਾਲ ਹੋ ਗਿਆ, ਪਰ ਅਸੀਂ ਅਜੇ ਇਹਨੂੰ ਦੋ ਤਿੰਨ ਮਿੰਟ ਲਈ ਹੋਰ ਭੁੰਨਣਾ ਆ ਤਾਂ ਕਿ ਇਹ ਪੂਰੀ ਤਰ੍ਹਾਂ ਲਾਲ ਹੋ ਜਾਵੇ। ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਆ ਸੁੰਢ ਦਾ ਪਾਊਡਰ, ਇਹ ਵੀ ਨਾਲ ਹੀ ਫਿਰ ਭੁੰਨ ਹੋ ਜੂਗੀ। ਆਟਾ ਹੋ ਗਿਆ ਲਾਲ, ਆ ਦੇਖੋ। ਜਦੋਂ ਇੰਨਾ ਕੁ ਆਟਾ ਲਾਲ ਹੋ ਜਾਵੇ ਉਸ ਟਾਈਮ ਤੇ ਇਹਦੇ ਵਿੱਚ ਪਾ ਦੇਣੀ ਪੀਸੀ ਹੋਈ ਅਲਸੀ। ਅਲਸੀ ਉਦਾਂ ਤਾਂ ਆਪਾਂ ਪਹਿਲਾਂ ਭੁੰਨ ਲਈ ਆ, ਪਰ ਫਿਰ ਵੀ ਅਸੀਂ ਇਹਨੂੰ ਥੋੜ੍ਹਾ ਹੋਰ ਸੇਕ ਲਵਾਉਣਾ ਆ। ਅਲਸੀ ਦਾ ਪਾਊਡਰ ਪਾਉਣ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਤੱਕ ਅਸੀਂ ਇਹਨੂੰ ਭੁੰਨ ਲਿਆ। ਬਹੁਤ ਵਧੀਆ ਖੁਸ਼ਬੂ ਇਹਦੇ ਵਿੱਚੋਂ ਆਣੀ ਸ਼ੁਰੂ ਹੋ ਗਈ। ਇਹਨੂੰ ਹੁਣ ਅਸੀਂ ਥੱਲੇ ਤਾਰ ਲੈਣਾ ਆ।
ਹੁਣ ਆਪਾਂ ਗੁੜ ਦੀ ਚਾਣੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਅਸੀਂ ਇੱਕ ਵੱਡਾ ਚਮਚਾ ਭਰ ਕੇ ਘਿਓ ਦਾ ਲੈ ਲਿਆ। ਘਿਓ ਨੂੰ ਥੋੜਾ ਜਿਹਾ ਗਰਮ ਕਰਕੇ ਇਹਦੇ ਵਿੱਚ ਕੱਟਿਆ ਹੋਇਆ ਗੁੜ ਪਾ ਦੇਣਾ। ਘੱਟ ਸੇਕ ਦੇ ਉੱਤੇ ਅਸੀਂ ਗੁੜ ਨੂੰ ਪਿਘਲਾਣਾ ਆ। ਗੁੜ ਦੀ ਅਸੀਂ ਕੋਈ ਤਾਰ ਦੀ ਚਾਣੀ ਬਣਾ ਕੇ ਤਿਆਰ ਨਹੀਂ ਕਰਨੀ। ਜਦੋਂ ਗੁੜ ਪਿਘਲ ਜੂਗਾ ਉਦੋਂ ਹੀ ਅਸੀਂ ਇਹਨੂੰ ਅਲਸੀ ਦੇ ਵਿੱਚ ਮਿਲਾ ਦੇਣਾ। ਜਦੋਂ ਗੁੜ ਘਿਓ ਦੇ ਵਿੱਚ ਮਿਲ ਕੇ ਇਸ ਤਰ੍ਹਾਂ ਪਿਘਲਣਾ ਸ਼ੁਰੂ ਹੋ ਜਾਵੇ, ਉਸ ਟਾਈਮ ਤੇ ਇਹਦੇ ਵਿੱਚ ਪਾ ਦੇਣੇ ਆ ਦੋ ਚਮਚੇ ਪਾਣੀ ਦੇ। ਜਦੋਂ ਤੱਕ ਗੁੜ ਪਿਘਲਦਾ ਪਿਆ, ਅਸੀਂ ਡਰਾਈ ਫਰੂਟਸ ਮਿਲਾ ਲੈਣੇ ਆ ਅਲਸੀ ਦੇ ਵਿੱਚ। ਇਲਾਇਚੀ ਪਾਊਡਰ ਵੀ ਪਾ ਦਾਂਗੇ। ਚਾਣੀ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ। ਗੁੜ ਪਿਘਲ ਗਿਆ। ਜਦੋਂ ਗੁੜ ਪਿਘਲ ਜਾਵੇ, ਉਸ ਤੋਂ ਬਾਅਦ ਇੱਕ ਮਿੰਟ ਤੱਕ ਇਹਨੂੰ ਪਕਾਉਣਾ ਆ। ਹੁਣ ਇਹਨੂੰ ਅਸੀਂ ਛਾਣ ਕੇ ਅਲਸੀ ਦੇ ਵਿੱਚ ਮਿਲਾ ਦੇਣਾ। ਮਿਲਾ ਦਾਂਗੇ। ਮਿਲਾ ਕੇ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰਾਂਗੇ, ਫਿਰ ਇਹਦੀਆਂ ਪਿੰਨੀਆਂ ਵੱਟਦੇ ਆ। ਅਲਸੀ ਨੂੰ ਅਸੀਂ ਠੰਡਾ ਕਰ ਲਿਆ, ਹਲਕੀ ਇਹ ਗਰਮ ਆ, ਇੱਕਦਮ ਜ਼ਿਆਦਾ ਇਹਨੂੰ ਠੰਡਾ ਵੀ ਨਹੀਂ ਕਰਨਾ। ਜਿੰਨੀ ਕੁ ਵੱਡੀ ਤੁਸੀਂ ਪਿੰਨੀ ਵੱਟਣੀ ਆ, ਓਨੀ ਕੁ ਵੱਟ ਲੈਣੀ। ਬਾਕੀ ਦੀਆਂ ਸਾਰੀਆਂ ਪਿੰਨੀਆਂ ਆਪਾਂ ਇਸੇ ਤਰ੍ਹਾਂ ਵੱਟ ਕੇ ਤਿਆਰ ਕਰ। ਅਲਸੀ ਦੀਆਂ ਪਿੰਨੀਆਂ ਤਿਆਰ ਆ ਬਣ ਕੇ। ਪਿੰਨੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਆ। ਇਹ ਪਿੰਨੀਆਂ ਤੁਸੀਂ ਇੱਕ ਵਾਰੀ ਬਣਾ ਕੇ ਇਸ ਤਰੀਕੇ ਦੇ ਨਾਲ ਖਾ ਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਊਗੀਆਂ। ਇੱਕ ਪਿੰਨੀ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਆ। ਆ ਦੇਖੋ, ਇੱਕਦਮ ਨਰਮ ਬਣੀਆਂ ਨੇ। ਤੁਸੀਂ ਇਹਨਾਂ ਪਿੰਨੀਆਂ ਨੂੰ ਇਸੇ ਤਰ੍ਹਾਂ ਪਏ ਰਹਿਣ ਦੋਗੇ ਤਾਂ ਇਹ ਨਰਮ ਹੀ ਰਹੂਗੀਆਂ, ਜ਼ਿਆਦਾ ਸਖਤ ਨਹੀਂ ਹੋਊਗੀਆਂ, ਕਿਉਂਕਿ ਜਿਹੜੀ ਅਸੀਂ ਇਹਦੀ ਚਾਣੀ ਬਣਾਈ ਆ ਉਹਦੇ ਵਿੱਚ ਅਸੀਂ ਕੋਈ ਤਾਰ ਨਹੀਂ ਬਣਾਈ। ਜੇ ਤਾਰ ਤੁਹਾਡੀ ਚਾਣੀ ਦੇ ਵਿੱਚ ਲੰਬੀ ਬਣ ਜਾਵੇ ਤਾਂ ਪਿੰਨੀਆਂ ਤੁਹਾਡੀਆਂ ਬਹੁਤ ਜ਼ਿਆਦਾ ਸਖਤ ਹੋ ਜੂਗੀਆਂ। ਇੱਕ ਚੀਜ਼ ਦਾ ਤੁਸੀਂ ਇਹ ਜ਼ਰੂਰ ਧਿਆਨ ਰੱਖਣਾ ਕਿ ਜਦੋਂ ਗੁੜ ਨੂੰ ਪਿਘਲਾਣਾ ਆ, ਪਿਘਲਣ ਤੋਂ ਬਾਅਦ ਇੱਕ ਮਿੰਟ ਤੱਕ ਪਕਾ ਕੇ ਨਾਲ ਦੀ ਨਾਲ ਉਹਨੂੰ ਅਲਸੀ ਤੇ ਆਟੇ ਦੇ ਵਿੱਚ ਮਿਲਾ ਦੇਣਾ ਆ।
ਇਹਨਾਂ ਪਿੰਨੀਆਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਦੇਖਿਓ। ਬਣਾਉਣ ਤੋਂ ਬਾਅਦ ਕਮੈਂਟ ਕਰਕੇ ਦੱਸਿਓ ਕਿਵੇਂ ਦੀਆਂ ਬਣ ਕੇ ਤਿਆਰ ਹੋਈਆਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।